ਇੱਧਰ ਰਾਜਾ ਤੇ ਉਸ ਦਾ ਵਜ਼ੀਰ ਦੋਵੇਂ ਆਏ ਨੇ। ਇਹਨਾਂ ਆ ਕੇ ਰਿਸ਼ੀ ਨੂੰ ਨਮਸਕਾਰ ਕੀਤੀ ਹੈ। ਰਿਸ਼ੀ ਨੇ ਕਿਹਾ, ਕਹਿਣ ਲੱਗੇ, ਧੰਨ ਤੁਸੀਂ ਆਏ, ਰਾਜਾ ਚੱਲ ਕੇ ਆਇਆ। ਰਾਜਾ ਕਹਿਣ ਲੱਗਾ, ਧੰਨ ਤਾਂ ਤੁਸੀਂ ਹੋ ਜਿਹੜੇ ਬੰਦਗੀ ਕਰ ਰਹੇ ਹੋ, ਸਿਮਰਨ ਵਿੱਚ ਜੁੜੇ ਹੋ, ਅਸੀਂ ਤਾਂ ਭੁੱਖੇ ਆ, ਸਾਡੇ ਮਨ ਦੀ ਭੁੱਖ ਨਹੀਂ ਜਾਂਦੀ। ਕਹਿਣ ਲੱਗੇ, ਰਾਜਨ ਤੈਨੂੰ ਕੀ ਚਾਹੀਦਾ? ਕਹਿਣ ਲੱਗਾ, ਮੈਂ ਦੁਖੀ ਹਾਂ, ਚਾਹੇ ਕੋਈ ਰਾਜਾ ਬਣ ਜਾਏ, ਚਾਹੇ ਕੋਈ ਹੋਰ ਕੁਛ ਵੀ ਬਣ ਜਾਏ, ਪਰ ਦੁੱਖ ਦਾ ਲੈਣਾ ਦੇਣਾ ਇਹਨਾਂ ਪਦਵੀਆਂ ਨਾਲ ਕੁਛ ਨਹੀਂ। ਉਹ ਦੁਖੀ ਦਾ ਦੁਖੀ ਹੀ ਰਹਿਣਾ। ਕਾਹੇ ਕੋਈ ਵਿਦੇਸ਼ ਚਲਾ ਜਾਏ, ਕਈ ਵਾਰ ਮਨੁੱਖ ਦੇ ਮਨ ਵਿੱਚ ਹੁੰਦਾ ਵੀ ਬਾਹਰ ਚਲੇ ਜਾਂਗੇ ਤਾਂ ਪਤਾ ਨਹੀਂ ਕਿੰਨੇ ਕੁ ਸੁਖੀ ਹੋ ਜਾਂਗੇ, ਕੋਈ ਸੁਖੀ ਨਹੀਂ। ਇਹ ਜਿਹੜਾ ਦੁੱਖ ਹੈ ਨਾ, ਇਹ ਮਨ ਦੀ ਅਵਸਥਾ ਹੈ, ਤੇ ਜੇ ਇੱਥੇ ਦੁਖੀ ਹੈ ਨਾ, ਉਹ ਬਾਹਰ ਵੀ ਦੁਖੀ ਹੈ। ਚਾਹੇ ਤੁਰ ਜਾ ਬਰਮਾ ਨੂੰ, ਕਰਮ ਜਾਣਗੇ ਨਾਲੇ। ਜਿਹੜੇ ਕਰਮ ਕੀਤੇ ਨੇ ਨਾ, ਤੇ ਜੇ ਕਰਮਾਂ ਵਿੱਚ ਹੀ ਦੁੱਖ ਲਿਖਿਆ ਹੈ, ਤੇ ਚਾਹੇ ਬਰਮਾ ਦੀ ਪੁਰੀ ਵਿੱਚ ਚਲੇ ਜਾਓ, ਸ਼ਿਵ ਜੀ ਦੀ ਪੁਰੀ ਵਿੱਚ ਚਲੇ ਜਾਓ, ਮਿਲਣਾ ਉੱਥੇ ਵੀ ਦੁੱਖ ਹੀ ਹੈ, ਜਿੱਥੇ ਮਰਜ਼ੀ ਚਲਾ ਜਾਓ। ਉਹ ਕਰਮ ਨਾਲ ਨੇ।